ਜ਼ਮੀਨ ਦੇ ਵਿੱਚ ਕਾਗਜ਼ਾਤਾਂ ਦੇ ਵਿੱਚ ਹੇਰ-ਫੇਰ ਕਰਕੇ ਮਾਂ ਅਤੇ ਭੈਣ ਦੇ ਵੱਲੋਂ ਆਪਣੀ ਹੀ ਬੇਟੀ ਦੀ ਜ਼ਮੀਨ ਸੰਬੰਧੀ ਕੀਤੀ ਗਈ ਧੋਖਾਧੜੀ, ਸਾਬਕਾ ਕੌਂਸਲਰ ਸਮੇਤ ਤਿੰਨ ਤੇ ਕੀਤਾ ਗਿਆ ਮੁਕੱਦਮਾ ਦਰਜ, ਸ਼ੁਰੂ ਕੀਤੀ ਜਾ ਰਹੀ ਮਾਮਲੇ ਦੀ ਅਗਲੀ ਪੜਤਾਲ। ਡੀਐਸਪੀ ਸਿਟੀ ਟੂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਇੱਕ ਔਰਤ ਦੇ ਵੱਲੋਂ ਉਹਨਾਂ ਪਾਸ ਕੰਪਲੇਂਟ ਲਿਖਾਈ ਗਈ ਹੈ ਕਿ ਉਸ ਦੀ ਹੀ ਮਾਂ ਅਤੇ ਬੇਟੀ ਦੇ ਵੱਲੋਂ ਕੌਂਸਲਰ ਨਾਲ ਮਿਲ ਕੇ ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਕੁਰਸੀਨਾਮੇ ਦੇ ਵਿੱਚ ਛੇੜਛਾੜ ਕਰਕੇ ਉਸ ਦਾ ਨਾਮ ਉਕਤ ਦਸਤਾਵੇਜ਼ 'ਚੋਂ ਗਾਇਬ ਕਰ ਦਿੱਤਾ ਗਿਆ ਅਤੇ ਜ਼ਮੀਨ ਸੰਬੰਧੀ ਧੋਖਾਧੜੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਇਹ ਸ਼ਿਕਾਇਤ ਸਹੀ ਪਾਈ ਗਈ ਅਤੇ ਜਿਸ 'ਤੇ ਤੁਰੰਤ ਥਾਣਾ ਸਿਵਲ ਲਾਈਨ ਦੇ ਵੱਲੋਂ ਉਕਤ ਮਾਂ, ਬੇਟੀ ਅਤੇ ਕੌਂਸਲਰ ਸਮੇਤ ਤਿੰਨ ਲੋਕਾਂ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਵਾਉਂਦੇ ਹਾਂ ਡੀਐਸਪੀ ਸਿਟੀ ਟੂ ਦੀ ਹੀ ਜ਼ੁਬਾਨੀ।
ਇੱਕ ਸਾਡੇ ਕੋਲ ਇੱਕ ਕੰਪਲੇਂਟ ਵਸੂਲ ਹੋਈ ਸੀ, ਜਿਹੜੀ ਏਕਤਾ ਗੁਪਤਾ ਉਹ ਕੰਪਲੇਨੈਂਟ ਸੀਗੀ। ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਦੀ ਡੈਥ ਤੋਂ ਬਾਅਦ ਚੋਂ ਉਹਨਾਂ ਦੀ ਮਦਰ ਅਤੇ ਉਹਨਾਂ ਦੀ ਸਿਸਟਰ ਨੇ ਕੁਝ ਹੋਰ ਬੰਦਿਆਂ ਨਾਲ ਰਲ ਕੇ ਜਿਹੜਾ ਹੈਗਾ ਜੋ ਵੀ ਉਹ ਫਾਦਰ ਦੀ ਪ੍ਰਾਪਰਟੀ ਬਣਦੀ ਸੀ, ਇੱਕ ਲੀਗਲ ਵਾਰਸ ਬਣਦੇ ਸੀਗੇ, ਤਾਂ ਉਹ ਉਹਨਾਂ ਨੇ ਗਲਤ ਕਾਗਜ਼ਾਤ ਤਿਆਰ ਕਰਕੇ ਉਹਨਾਂ ਨੂੰ ਉਸ ਪ੍ਰਾਪਰਟੀ ਦਾ ਆਪਣੇ ਨਾਮ ਕਰਵਾ ਲਈ ਹੈ ਤੇ ਉਹਨਾਂ ਨੂੰ ਉਸ ਪ੍ਰਾਪਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਜਿਸ ਦੀ ਜਿਸ ਦੀ ਅਸੀਂ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਸੀ, ਤਾਂ ਜਿਹੜੀ ਮੁੱਢਲੇ ਤੌਰ ਤੇ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਸੀ ਤਾਂ ਰਿਕਾਰਡ 'ਚ ਇਹ ਗੱਲ ਸਾਹਮਣੇ ਆਈ ਸੀਗੀ ਕਿ ਜਿਹੜਾ ਰਿਕਾਰਡ ਰੈਵਨਿਊ ਡਿਪਾਰਟਮੈਂਟ ਨੂੰ ਸਬਮਿਟ ਕੀਤਾ ਗਿਆ ਸੀ, ਜਿਹੜਾ ਕੁਰਸੀਨਾਮਾ ਸਬਮਿਟ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜੀ ਕੰਪਲੇਨੈਂਟ ਸੀ ਉਸ ਦਾ ਬਤੌਰ ਲੀਗਲ ਵਾਰਸ ਜਿਹੜਾ ਨਾਮ ਨਹੀਂ ਸੀਗਾ, ਤੇ ਉਸ ਜਿਹੜਾ ਡਾਕੂਮੈਂਟ ਨੂੰ ਜਿਹੜਾ ਤਸਦੀਕ ਕੀਤਾ ਗਿਆ ਸੀਗਾ ਇੱਕ ਰਾਜਾ ਐਮਸੀ ਸੀਗਾ ਜੀ, ਉਹਦੇ ਵੱਲੋਂ ਕੀਤਾ ਗਿਆ ਸੀਗਾ। ਤਾਂ ਸਾਡੀ ਜਿਹੜੀ ਟੋਟਲ ਮੁੱਢਲੇ ਤੌਰ ਤੇ ਜਿਹੜੀ ਪੜਤਾਲ ਹੋਈ ਸੀ ਉਹਦੇ ਵਿੱਚ ਇਹ ਕਲੀਅਰ ਹੋ ਗਿਆ ਸੀਗਾ ਕਿ ਹਾਂ, ਜਿਹੜਾ ਡਾਕੂਮੈਂਟ ਹੈਗਾ ਉਹਦੇ ਵਿੱਚ ਉਸ ਦਾ ਨਾਮ ਜਾਣਬੁੱਝ ਕੇ ਗਾਇਬ ਕੀਤਾ ਗਿਆ ਸੀ, ਤੇ ਜਿਸ ਕਰਕੇ ਅਸੀਂ ਕਿਉਂਕਿ ਪ੍ਰੀਲਿਮਿਨਰੀ ਵੈਰੀਫਿਕੇਸ਼ਨ 'ਚ ਕਲੀਅਰ ਹੋ ਗਿਆ, ਜਿਸ ਕਰਕੇ ਅਸੀਂ ਜਿਹੜਾ ਇਸ ਦਾ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਹੈ। ਤੇ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ, ਹੋਰ ਡੂੰਘਾਈ ਨਾਲ ਪੜਤਾਲ ਕਰਾਂਗੇ, ਸਾਰੇ ਫੈਕਟਸ ਨੂੰ ਕਲੀਅਰ ਕਰਾਂਗੇ। ਇਹਦੇ ਵਿੱਚ ਅਗਰ ਕਿਸੇ ਹੋਰ ਦੀ ਵੀ ਕੋਈ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਕੁ ਸੀ?
ਇਸ ਵਾਰ ਹਜੇ ਜੋ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਸਾਹਮਣੇ ਆਇਆ ਹੈਗਾ ਉਹਦੇ ਵਿੱਚ ਤਿੰਨ ਜਣਿਆਂ ਦਾ ਆਇਆ, ਕਿਉਂਕਿ ਇੱਕ ਤਾਂ ਮਦਰ ਸੀਗੀ, ਇੱਕ ਉਹਨਾਂ ਦੀ ਇੱਕ ਜਿਹੜੀ ਕੰਪਲੇਨੈਂਟ ਦੀ ਸਿਸਟਰ ਸੀਗੀ ਤੇ ਇੱਕ ਜਿਹੜਾ ਜਿਨ੍ਹਾਂ ਨੇ ਉਹ ਕੁਰਸੀਨਾਮਾ ਅਟੈਸਟ ਕੀਤਾ ਹੈਗਾ। ਫਿਲਹਾਲ ਤਿੰਨ ਜਣਿਆਂ ਤੇ ਮੁਕੱਦਮਾ ਦਰਜ ਹੋਇਆ। ਬਾਕੀ ਫਿਰ ਵੀ ਇਹ ਜਿਹੜੀ ਹੁਣ ਇਨਵੈਸਟੀਗੇਸ਼ਨ ਤੇ ਬਿਲਕੁਲ ਇਹ ਜ਼ੀਰੋ ਤੋਂ ਦੁਬਾਰਾ ਤੋਂ ਇਨਵੈਸਟੀਗੇਸ਼ਨ ਸਟਾਰਟ ਹੋਊਗੀ, ਡੂੰਘਾਈ ਨਾਲ ਹਰ ਐਂਗਲ ਨੂੰ ਦੇਖਿਆ ਜਾਊਗਾ ਤੇ ਜੋ ਤੱਥ ਸਾਹਮਣੇ ਆਉਣਗੇ ਉੱਦਾਂ ਦੀ ਕਾਰਵਾਈ ਕੀਤੀ ਜਾਊਗੀ।